ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰਿਆਂ ਦਾ। ਉਮੀਦ ਕਰਦੇ ਹਾਂ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਸੋਹਣੀ ਤੇ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ ਜੀ। ਸਾਰੇ ਸੂਟ ਸਰਦੀ ਵਾਲੇ ਹੋਣਗੇ ਜੀ, ਗਰਮ ਸੂਟ ਹੋਣਗੇ ਪਿਓਰ ਪਸ਼ਮੀਨੇ ਦੇ। ਇਹ ਜਿਹੜੇ ਸੂਟ ਤੁਸੀਂ ਦੇਖ ਰਹੇ ਹੋ ਜੀ, ਇਹ ਰਾਮਟੈਕਸ ਬ੍ਰਾਂਡ ਦੇ ਹੈ ਜੀ। ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ। ਕੋਈ ਇਹ ਕੱਪੜਾ ਖਰਾਬ ਨਹੀਂ ਹੁੰਦਾ ਜੀ, ਕਲਰ ਨਹੀਂ ਖਰਾਬ ਹੁੰਦਾ, ਕੋਈ ਇਹਦੇ ਤੇ ਬੁਰ ਨਹੀਂ ਆਉਂਦਾ। ਬਹੁਤ ਸੋਹਣਾ ਫੈਬਰਿਕ ਹੈ, ਪਿਓਰ ਗਰਮ ਦੇ ਵਿੱਚ ਹੈ ਜੀ। ਸਾਢੇ ਬਾਰਾਂ ਸੌ ਰੁਪਏ ਪ੍ਰਾਈਜ਼ ਹੈ ਜੀ। ਜਲਦੀ ਜਲਦੀ, ਬਹੁਤ ਸੋਹਣੇ ਤੇ ਪਿਆਰੇ ਪਿਆਰੇ ਜਿਹੇ ਕਲਰ ਹੈ ਜੀ, ਜਲਦੀ ਬੁਕਿੰਗ ਕਰਵਾ ਲਓ। ਲਿਮਟਿਡ ਜਿਹਾ ਸਟਾਕ ਹੈ ਜੀ, ਇੱਕ ਇੱਕ ਕਲਰ ਦੇ ਵਿੱਚ ਦੋ ਦੋ ਸੂਟ ਹੀ ਹੈ ਜੀ। ਇਹ ਵਾਲੇ ਸੂਟ ਸਿੰਗਲ ਸਿੰਗਲ ਆਉਣਗੇ ਜੀ। ਇਹ ਵੀ ਪਸ਼ਮੀਨੇ ਦੇ ਸੂਟ ਹੈ ਜੀ। ਬਹੁਤ ਹੀ ਜ਼ਿਆਦਾ ਸੁਪੀਰੀਅਰ ਜਿਹੀ ਕਲੈਕਸ਼ਨ ਹੈ ਜੀ। ਬਹੁਤ ਸੋਹਣੇ ਸੋਹਣੇ ਜਿਹੇ ਤੇ ਪਿਆਰੇ ਪਿਆਰੇ ਜਿਹੇ ਕਲਰ ਡਿਜ਼ਾਈਨ ਹੈ। ਜਲਦੀ ਜਲਦੀ ਤੁਸੀਂ ਆਪਦੀ ਬੁਕਿੰਗ ਕਰਵਾ ਲਓ ਜੀ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਕਲੈਕਸ਼ਨ ਅੱਜ ਵਾਲੀ ਬਹੁਤ ਜ਼ਿਆਦਾ ਪਿਆਰੀ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਰੇ ਸੂਟ ਪਸ਼ਮੀਨੇ ਦੇ ਆਉਣਗੇ ਜੀ, ਪਿਓਰ ਦੇ। ਪਿਓਰ ਪਸ਼ਮੀਨਾ ਦਾ ਫੈਬਰਿਕ ਆਊਗਾ ਜੀ। ਕੋਈ ਵੀ ਕੋਈ ਵੀ ਸ਼ਿਕਾਇਤ ਨਹੀਂ ਹੈ ਜੀ। ਕੋਈ ਕਲਰ ਦੀ ਸ਼ਿਕਾਇਤ ਨਹੀਂ, ਕੋਈ ਕੱਪੜੇ ਦੀ ਸ਼ਿਕਾਇਤ ਨਹੀਂ, ਕੋਈ ਬੁਰ ਦੀ ਸ਼ਿਕਾਇਤ ਨਹੀਂ। ਬਹੁਤ ਸੋਹਣਾ ਤੇ ਬਹੁਤ ਪਿਆਰਾ ਜਿਹਾ ਫੈਬਰਿਕ ਹੈ ਜੀ। ਇਹ ਵਾਲੇ ਸੂਟ ਆਉਣਗੇ ਜੀ ਦਾਸ ਬ੍ਰਾਂਡ ਦੇ, ਕੋਟਰਾਈ ਦੇ ਹੈ ਜੀ। ਕੋਟਰਾਈ ਦੀ ਸ਼ਰਟ ਆਊਗੀ ਡਿਜੀਟਲ ਪ੍ਰਿੰਟ ਦੀ, ਸ਼ੈਡੋ ਪ੍ਰਿੰਟ ਦੀ, ਨਾਲ ਕੋਟਰਾਈ ਦੀ ਬਾਟਮ ਆਊਗੀ। ਬਹੁਤ ਸੋਹਣਾ ਖੁੱਲ੍ਹਾ ਡੁੱਲ੍ਹਾ ਢਾਈ ਮੀਟਰ ਦਾ ਮਸਲੀਨ ਦਾ ਦੁਪੱਟਾ ਆਊਗਾ ਜੀ। ਤੇ ਰੰਗ ਡਿਜ਼ਾਈਨ ਸਾਰੇ ਇੱਕ ਤੋਂ ਇੱਕ ਵੱਧ ਕੇ ਸੋਹਣੇ ਆ ਜੀ। ਉੱਨੀ ਸੌ ਨੱਬੇ ਰੁਪਏ ਪ੍ਰਾਈਜ਼ ਹੈ ਜੀ। ਬਹੁਤ ਸੋਹਣੇ ਤੇ ਪਿਆਰੇ ਜਿਹੇ ਇਹਨਾਂ ਦੀ ਡਿਜ਼ਾਈਨਿੰਗ ਹੈ। ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈ ਜੀ ਇਹ ਵਾਲੇ ਕਲਰ ਡਿਜ਼ਾਈਨ। ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਇਹ ਵਾਲੇ ਸੂਟ ਵੀ ਗਰਮ ਆਉਣਗੇ ਜੀ, ਚੈੱਕ ਸਟੱਫ ਦੇ ਵਿੱਚ ਜੀ, ਨਾਲ ਪਲੇਨ ਬਾਟਮ ਆਊਗੀ, ਚੈੱਕ ਵਾਲਾ ਸ਼ਾਲ ਆਊਗਾ। ਸਾਢੇ ਨੌ ਸੌ ਰੁਪਏ ਪ੍ਰਾਈਜ਼ ਹੈ ਜੀ। ਕਲਰ ਡਿਜ਼ਾਈਨ ਤੁਸੀਂ ਦੇਖੋ ਜੀ, ਇੰਨੇ ਪਿਆਰੇ ਹੈ ਜੀ, ਕੋਈ ਵੀ ਸ਼ੂਟ ਸੂਟ ਛੱਡਣ ਨੂੰ ਦਿਲ ਨਹੀਂ ਕਰਦਾ, ਇੰਨੇ ਸੋਹਣੇ ਸੋਹਣੇ ਸੂਟ ਹੈ ਜੀ। ਤੁਸੀਂ ਇਹ ਸਿੰਗਲ ਸਿੰਗਲ ਸੂਟ ਆਊਗਾ ਜੀ, ਫਟਾਫਟ ਤੁਸੀਂ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਲਿਮਟਿਡ ਜਿਹਾ ਸਟਾਕ ਹੁੰਦਾ ਜੀ ਤੇ ਬਹੁਤ ਪਿਆਰੇ, ਦੁਬਾਰਾ ਇਹ ਕਲਰ ਡਿਜ਼ਾਈਨ ਮਿਲਦੇ ਨਹੀਂ ਜੀ। ਤੁਸੀਂ ਜਦੋਂ ਹੀ ਆਪਾਂ ਤੁਹਾਨੂੰ ਵੀਡੀਓ ਪਾਉਂਦੇ, ਤੁਸੀਂ ਆਪਦੀ ਬੁਕਿੰਗ ਫਟਾਫਟ ਕਰਵਾ ਲਿਆ ਕਰੋ ਜੀ। ਇਹ ਵਾਲੇ ਸੂਟ ਵੀ ਬ੍ਰਾਂਡਡ ਆਉਣਗੇ ਜੀ, ਏ ਕੇ ਟੈਕਸ ਦੇ ਪਿਓਰ ਪਸ਼ਮੀਨੇ ਦੇ ਸੂਟ ਆਉਣਗੇ ਜੀ। ਤੇ ਕਲਰ ਡਿਜ਼ਾਈਨ ਇਹਨਾਂ ਦੇ ਇੰਨੇ ਕੁ ਜ਼ਿਆਦਾ ਪਿਆਰੇ ਹੈ ਜੀ, ਇੰਨੇ ਕੁ ਜ਼ਿਆਦਾ ਸੋਹਣੇ ਹੈ ਵੀ ਮਨ ਹੀ ਨਹੀਂ ਕਰਦਾ ਵੀ ਇਹਨਾਂ ਨੂੰ ਐਂ ਲੱਗਦਾ ਦੇਖੀ ਦੇਖੀ ਜਾਈਏ, ਇੰਨੇ ਸੋਹਣੇ ਸੂਟ ਹੈ। ਤੇ ਸ਼ੈਡੋ ਪ੍ਰਿੰਟ ਦੀਆਂ ਬਾਟਮਾਂ ਆਉਣਗੀਆਂ, ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ, ਢਾਈ ਢਾਈ ਮੀਟਰ ਦੀ ਕੱਟ ਆਊਗੀ ਜੀ। ਨੌ ਸੌ ਰੁਪਏ ਫ੍ਰੀ ਸ਼ਿਪਿੰਗ ਦੇ ਨਾਲ ਇਹਨਾਂ ਦਾ ਪ੍ਰਾਈਜ਼ ਹੈ। ਤੁਸੀਂ ਘਰੇ ਬੈਠੇ ਇਹ ਸੂਟ ਕੋਈ ਵੀ ਮੰਗਵਾ ਸਕਦੇ ਹੋ। ਤੁਸੀਂ ਸਾਡੇ ਤੇ ਯਕੀਨ ਕਰਕੇ ਇੱਕ ਵਾਰੀ ਸੂਟ ਜ਼ਰੂਰ ਮੰਗਵਾਓ ਜੀ। ਤੁਸੀਂ ਕੋਈ ਇਹਨਾਂ ਦੀ ਕੰਪਲੇਂਟ ਹੈ ਹੀ ਨਹੀਂ ਜੀ, ਕੋਈ ਵੀ ਇਹਨਾਂ ਤੇ ਬੁਰ ਨਹੀਂ ਆਉਂਦਾ। ਪਿਓਰ ਦਾ ਫੈਬਰਿਕ ਆਊਗਾ ਜੀ, ਬਹੁਤ ਸੋਹਣਾ, ਕੋਈ ਸ਼ਰਿੰਕ ਨਹੀਂ ਹੁੰਦੇ, ਕੋਈ ਛਿੱਜਦੇ ਨਹੀਂ, ਬਹੁਤ ਸੋਹਣਾ ਕੱਪੜਾ ਹੈ ਜੀ। ਤੁਸੀਂ ਇੱਕ ਵਾਰੀ ਮੰਗਵਾਓ ਜ਼ਰੂਰ, ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖੋ ਜੀ। ਅਤੇ ਬਹੁਤ ਸੋਹਣੇ ਸੋਹਣੇ ਜਿਹੇ ਇਹਨਾਂ ਦੇ ਡਿਜ਼ਾਈਨ ਹੈ ਜੀ, ਬਹੁਤ ਸੋਹਣੇ ਸੋਹਣੇ ਜਿਹੇ ਰੰਗ ਹੈ, ਪਿਆਰੇ ਪਿਆਰੇ ਜਿਹੇ ਕਲਰ ਹੈ, ਮਿੱਠੇ ਮਿੱਠੇ ਜਿਹੇ। ਤੁਸੀਂ ਜ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ ਅਤੇ ਆਪਣਾ ਗਾਰੰਟੀ ਲੈਂਦੇ ਹਾਂ ਜੀ ਕੱਪੜੇ ਦੀ ਵੀ, ਬਹੁਤ ਸੋਹਣਾ ਕੱਪੜਾ ਹੈ ਜੀ। ਤੁਸੀਂ ਇੱਕ ਵਾਰੀ ਸਾਡੇ ਕਹਿਣ 'ਤੇ ਵਿਸ਼ਵਾਸ ਰੱਖ ਕੇ ਮੰਗਵਾ ਕੇ ਜ਼ਰੂਰ ਦੇਖੋ, ਬਹੁਤ ਸੋਹਣਾ ਫੈਬਰਿਕ ਹੈ ਅਤੇ ਬਹੁਤ ਜ਼ਿਆਦਾ ਸੋਹਣੇ ਇਹਨਾਂ ਦੀ ਡਿਜ਼ਾਈਨਿੰਗ ਹੈ। ਅਤੇ ਜਲਦੀ ਜਲਦੀ ਤੁਸੀਂ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਅਤੇ ਇਹ ਵਾਲੇ ਸੂਟ ਜਿਹੜੇ ਤੁਸੀਂ ਇਹ ਦੇਖ ਰਹੇ ਹੋ ਜੀ, ਇਹ ਆਲ ਓਵਰ ਪਸ਼ਮੀਨੇ ਦੇ ਸੂਟ ਆਉਣਗੇ ਜੀ। ਖੁੱਲ੍ਹਾ ਡੁੱਲ੍ਹਾ ਢਾਈ ਮੀਟਰ ਦਾ ਪਸ਼ਮੀਨੇ ਦਾ ਸ਼ਾਲ ਆਊਗਾ ਜੀ ਇਹਨਾਂ ਦੇ ਨਾਲ। ਸਟੋਲ ਨਹੀਂ ਹੈ ਜੀ, ਇਹ ਸ਼ਾਲ ਹੈ ਢਾਈ ਮੀਟਰ ਦੇ ਜੀ, ਪੂਰੇ ਖੁੱਲ੍ਹੇ ਡੁੱਲ੍ਹੇ ਸ਼ਾਲ ਆਉਣਗੇ ਜੀ। ਅਤੇ ਸੂਟ ਆਲ ਓਵਰ ਆਊਗਾ ਜੀ ਪਸ਼ਮੀਨੇ ਦਾ। ਬਹੁਤ ਸੋਹਣਾ ਬ੍ਰਾਂਡਡ ਫੈਬਰਿਕ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸ਼ਿਕਾਇਤ ਨਹੀਂ ਹੈ ਜੀ ਇਹਦੇ 'ਚ। ਸਾਢੇ ਉੱਨੀ ਸੌ ਰੁਪਏ ਪ੍ਰਾਈਜ਼ ਹੈ ਜੀ, ਸ਼ਿਪਿੰਗ ਇਹਦੀ ਐਕਸਟਰਾ ਰਹੂਗੀ। ਤੁਸੀਂ ਕੋਈ ਵੀ ਸੂਟ ਮੰਗਵਾ ਸਕਦੇ ਹੋ, ਕੋਈ ਵੀ ਕਲਰ ਮੰਗਵਾ ਸਕਦੇ ਹੋ, ਬਹੁਤ ਸੋਹਣੇ ਸੋਹਣੇ ਰੰਗ ਡਿਜ਼ਾਈਨ ਹੈ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲੇ ਬਟਨ ਨੂੰ ਔਨ ਕਰ ਲਿਓ ਜੀ। ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਜੂਗੀ ਜੀ, ਜੇ ਤੁਸੀਂ ਘੰਟੀ ਵਾਲਾ ਬਟਨ ਔਨ ਕਰੋਗੇ। ਜਦੋਂ ਵੀ ਅਸੀਂ ਵੀਡੀਓ ਪਾਵਾਂਗੇ, ਤੁਹਾਡੇ ਕੋਲ ਨਾਲ ਦੀ ਨਾਲ ਪਹੁੰਚੂਗੀ ਜੀ। ਅਤੇ ਇੱਕ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਇੱਕ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ ਵੀ ਕਲੈਕਸ਼ਨ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਆਪਣੀ ਅਤੇ ਕਿਵੇਂ ਦੇ ਆਪਣੇ ਸੂਟ ਲੱਗਦੇ ਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਜੀ, ਆਪਾਂ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਹੈ ਜੀ, ਕਿਵੇਂ ਦਾ ਸੂਟ ਹੈ, ਕਿਵੇਂ ਦਾ ਪ੍ਰਾਈਜ਼ ਹੈ, ਕੀ ਸਟੱਫ ਹੈ, ਕਿਵੇਂ ਦਾ ਇਹ ਕੱਪੜਾ ਰਹੂਗਾ, ਆਪਾਂ ਸਾਰਾ ਕੁਝ ਦੱਸਦੇ ਹਾਂ ਜੀ ਵੀਡੀਓ ਦੇ ਵਿੱਚ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਅਤੇ ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅਤੇ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ। ਉਮੀਦ ਆ ਅੱਜ ਵਾਲੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਮਿਲਦੇ ਹਾਂ ਜੀ ਕੱਲ੍ਹ ਨੂੰ ਨੈਕਸਟ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ, thank you.